ਅੱਜ ਦੀ ਵੀਡੀਓ ਜਿਹੜੀ ਹੈ ਬਹੁਤ ਖਾਸ ਹੈ। ਇਹਦੇ ਵਿੱਚ ਖਾਸ ਜਾਣਕਾਰੀ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਚਲਾਈ ਜਾ ਰਹੀ ਹੈ, ਪਹਿਲ ਯੋਜਨਾ। ਇਸ ਸਕੀਮ ਦੇ ਜਾਣਕਾਰੀ ਦੇਣ ਲਈ ਇਹ ਤੁਹਾਡੇ ਲਈ ਵੀਡੀਓ ਬਣਾਈ ਗਈ। ਇਹ ਸਕੀਮ ਉਹਨਾਂ ਔਰਤਾਂ ਲਈ ਹੈ ਜੋ ਘਰ ਬੈਠ ਕੇ ਜਾਂ ਘਰੋਂ ਬਾਹਰ ਜਾ ਕੇ ਤੀਹ ਤੋਂ ਚਾਲੀ ਹਜ਼ਾਰ ਰੁਪਏ ਮਹੀਨਾ ਕਮਾ ਸਕਦੀਆਂ। ਇਹ ਸਕੀਮ ਹਰ ਇੱਕ ਜ਼ਿਲ੍ਹੇ ਵਿੱਚ ਲਾਗੂ ਹੋਣ ਜਾ ਰਹੀ ਹੈ। ਇਸ ਵਿੱਚ ਤੁਹਾਨੂੰ ਬੱਚਿਆਂ ਦੀਆਂ ਵਰਦੀਆਂ, ਪੁਲਿਸ ਦੀਆਂ ਵਰਦੀਆਂ ਕਟਿੰਗ ਕਰਕੇ ਦਿੱਤੀਆਂ ਜਾਣਗੀਆਂ। ਤੁਸੀਂ ਇਸ ਨੂੰ ਘਰ ਬੈਠ ਕੇ ਜਾਂ ਸੈਂਟਰ ਵਿੱਚ ਬੈਠ ਕੇ ਸਟਿਚ ਕਰ ਸਕਦੇ ਹੋ। ਇਸ ਦੇ ਸੈਂਟਰ ਜ਼ਿਲ੍ਹਿਆਂ ਵਿੱਚ ਖੁੱਲ੍ਹਣ ਜਾ ਰਹੇ ਹਨ। ਹੋ ਸਕਦਾ ਫਿਰ ਪਿੰਡਾਂ, ਸ਼ਹਿਰਾਂ ਵਿੱਚ ਆਂਗਣਵਾੜੀ ਕੇਂਦਰਾਂ ਵਿੱਚ ਖੁੱਲ੍ਹ ਜਾਣ। ਇਸ ਲਈ ਤੁਹਾਨੂੰ ਕਰਨਾ ਕੀ ਹੋਵੇਗਾ? ਸਭ ਤੋਂ ਪਹਿਲਾਂ ਪਹਿਲ ਯੋਜਨਾ ਦਾ ਫਾਰਮ ਭਰਨਾ ਹੋਵੇਗਾ, ਜਿਸ ਵਿੱਚ ਤੁਹਾਡੀ ਉਮਰ ਅਠਾਰਾਂ ਤੋਂ ਸੱਠ ਸਾਲ ਹੋਣੀ ਚਾਹੀਦੀ ਹੈ। ਇਸ ਫਾਰਮ ਦੇ ਨਾਲ ਤੁਹਾਡਾ bank account, Aadhaar card, PAN card ਤੇ ਫੋਨ ਨੰਬਰ ਅਟੈਚ ਹੋਣਾ ਚਾਹੀਦਾ। ਇਹ ਐਪਲੀਕੇਸ਼ਨ ਅਗਲੇ ਮਹੀਨੇ ਤੋਂ ਸ਼ੁਰੂ ਹੋਣ ਜਾ ਰਹੀ ਹੈ। ਜਿਹੜੀਆਂ ਭੈਣਾਂ ਇਸ ਕੰਮ ਵਿੱਚ ਦਿਲਚਸਪੀ ਰੱਖਦੀਆਂ, ਉਹਨਾਂ ਲਈ ਇਹ ਸਕੀਮ ਬਹੁਤ ਵਧੀਆ। ਜੇਕਰ ਤੁਸੀਂ ਸਿਲਾਈ ਹੋਰ ਵੀ ਵਧੀਆ ਕਰ ਲੈਂਦੇ ਹੋ, ਤਾਂ ਤੁਸੀਂ ਸੈਂਟਰ ਦੇ ਹੈੱਡ ਵੀ ਬਣ ਸਕਦੇ ਹੋ। ਉਸ ਦੇ ਲਈ ਵੀ ਇਹੀ ਫਾਰਮ ਭਰਨਾ ਹੋਵੇਗਾ। ਤਾਂ ਉਸ ਦੇ ਵਿੱਚ ਕੀ ਹੈ ਕਿ ਤੁਹਾਡੇ ਤੋਂ ਉੱਥੇ ਸਟਿਚਿੰਗ ਕਰਵਾ ਕੇ ਵੇਖੀ ਜਾਵੇਗੀ। ਜੇਕਰ ਤੁਸੀਂ ਉਸ ਟੈਸਟ ਦੇ ਵਿੱਚੋਂ ਪਾਸ ਹੋ ਜਾਂਦੇ ਹੋ, ਤਾਂ ਸੈਂਟਰ ਦੇ ਹੈੱਡ ਬਣ ਸਕਦੇ ਹੋ, ਤਾਂ ਤੁਹਾਡੀ ਤਨਖਾਹ ਜਿਹੜੀ ਹੈ ਵਰਕਰਾਂ ਨਾਲੋਂ ਜ਼ਿਆਦਾ ਹੋਵੇਗੀ। ਸਿਲੈਕਸ਼ਨ ਤੋਂ ਬਾਅਦ ਤੁਹਾਨੂੰ ਇੱਕ ਮਹੀਨੇ ਦੀ ਟ੍ਰੇਨਿੰਗ ਵੀ ਦਿੱਤੀ ਜਾਵੇਗੀ। ਜੋ ਵਰਦੀਆਂ ਤੁਹਾਨੂੰ ਸਿਲਾਈ ਲਈ ਦਿੱਤੀਆਂ ਜਾਣਗੀਆਂ, ਉਹਨਾਂ ਨੂੰ ਤੁਸੀਂ ਘਰ ਵਿੱਚ ਬੈਠ ਕੇ ਜਾਂ ਸੈਂਟਰ ਵਿੱਚ ਬੈਠ ਕੇ ਸਿਲਾਈ ਕਰ ਸਕਦੇ ਹੋ। ਇੱਕ ਵਰਦੀ ਦੀ ਸਿਲਾਈ ਤੁਹਾਨੂੰ ਗਿਆਰਾਂ ਸੌ ਰੁਪਏ ਦਿੱਤੀ ਜਾਵੇਗੀ। ਇਹ ਤੁਹਾਡੇ ਤੇ ਡਿਪੈਂਡ ਹੈ ਕਿ ਤੁਸੀਂ ਇੱਕ ਦਿਨ ਵਿੱਚ ਕਿੰਨੀਆਂ ਵਰਦੀਆਂ ਸਿਲਾਈ ਕਰ ਸਕਦੇ ਹੋ। ਜਦੋਂ ਵਰਦੀ ਸਿਲਾਈ ਹੋ ਜਾਵੇ, ਤਾਂ ਉਹ ਤੁਸੀਂ ਸੈਂਟਰ ਵਿੱਚ ਪੈਕ ਕਰਕੇ ਜਮ੍ਹਾਂ ਕਰਵਾਉਣੀ ਹੋਵੇਗੀ। ਇਹ ਵਰਦੀਆਂ ਦੀ ਕਟਿੰਗ ਕਰਕੇ ਹੀ ਦਿੱਤੀ ਜਾਵੇਗੀ, ਤੁਸੀਂ ਸਿਰਫ ਸਿਲਾਈ ਹੀ ਕਰਨੀ ਹੈ। ਇਸ ਦੀ ਸ਼ੁਰੂਆਤ ਸੰਗਰੂਰ ਜ਼ਿਲ੍ਹੇ ਦੇ ਅਕਾਲਗੜ੍ਹ ਪਿੰਡ ਵਿੱਚ ਸ਼ੁਰੂ ਕੀਤੀ ਗਈ ਹੈ। ਉੱਥੋਂ ਦੀਆਂ ਔਰਤਾਂ ਬਖੂਬੀ ਕੰਮ ਕਰ ਰਹੀਆਂ ਹਨ ਤੇ ਰਿਜ਼ਲਟ ਵੀ ਸੌ ਪਰਸੈਂਟ ਆ ਰਿਹਾ ਹੈ। ਇਸ ਦਾ ਫਾਰਮ ਅਗਲੇ ਮਹੀਨੇ ਤੁਸੀਂ ਆਪਣੇ ਸ਼ਹਿਰ ਦੇ ਕਿਸੇ ਵੀ ਕੈਫੇ ਤੋਂ ਲੈ ਕੇ ਭਰ ਸਕਦੇ ਹੋ, ਤਾਂ ਤੁਸੀਂ ਵੀ ਤੀਹ ਤੋਂ ਚਾਲੀ ਹਜ਼ਾਰ ਰੁਪਏ ਮਹੀਨਾ ਕਮਾ ਸਕਦੇ ਹੋ। ਇਹ ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤਾਂ ਕਿ ਮੇਰੀਆਂ ਭੈਣਾਂ ਹੋਰ ਵੀ ਲਾਭ ਲੈ ਸਕਣ। ਹੋਰ ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ, ਸਭ ਤੋਂ ਪਹਿਲਾਂ ਤੁਹਾਡੇ ਤੱਕ ਵੀਡੀਓ ਪਹੁੰਚਦੀ ਹੋਵੇ। ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਵੀ ਕਰ ਸਕਦੇ ਹੋ। ਧੰਨਵਾਦ ਜੀ।